ਸਤਿ ਸ਼੍ਰੀ ਅਕਾਲ ਜੀ, Kapde.Leeday collection and boutique ਤੇ ਤੁਹਾਡਾ ਸਵਾਗਤ ਹੈ ਜੀ। ਅਸੀਂ ਲੈ ਕੇ ਆਏ ਗਰਮੀਆਂ ਵਾਸਤੇ ਬਹੁਤ ਹੀ ਸੋਹਣੇ ਸੋਹਣੇ ਸੂਟ। ਹਾਂਜੀ, ਫਸਟ ਹੈ ਕਰੇਪ ਦਾ ਸੂਟ ਹੈ, ਪ੍ਰਿੰਟਡ ਕਰੇਪ, ਬਹੁਤ ਪਿਆਰਾ ਸੂਟ ਹੈ। ਇਸ ਤੇ ਕਲੀਆਂ 'ਚ ਲੈਸ ਤੇ ਪੈਨਲ ਬਣਾਇਆ, ਐਸ ਦੀਆਂ ਸਲੀਵਸ ਨੇ। ਬਹੁਤ ਹੀ ਸੋਹਣਾ ਸੂਟ ਤਿਆਰ ਹੋਇਆ ਹੈ। ਇਸ ਤੇ ਘੇਰੇ ਤੇ ਲੈਸ ਦਿੱਤੀ ਹੈ, ਸਲੀਵਸ 'ਚ ਔਰ ਕਲੀਆਂ 'ਚ ਲੈਸ ਹੈ। ਇਸ ਦੇ ਨਾਲ ਕਰੇਪ ਦੀ ਬਾਟਮ ਹੈ। ਬਾਟਮ ਤੇ ਬਹੁਤ ਹੀ ਪਿਆਰਾ ਵਰਕ ਹੋਇਆ ਹੈ, ਬਹੁਤ ਸੋਹਣਾ ਵਰਕ ਹੋਇਆ ਹੈ। ਵਰਕ ਦੀ ਫਿਨਿਸ਼ਿੰਗ ਵੇਖੋ, ਬਹੁਤ ਹੀ ਸੋਹਣੇ ਪ੍ਰਿੰਟ ਦਾ ਸੂਟ ਹੈ, ਬਹੁਤ ਹੀ ਸੋਹਣੀ ਇਸ ਦੀ ਬਾਟਮ ਹੈ। ਇਸ ਦੇ ਨਾਲ ਪਿਓਰ ਚਿਨੌਨ ਦਾ ਦੁਪੱਟਾ ਤਿਆਰ ਹੋਇਆ ਹੈ। ਟਾਈ ਐਂਡ ਡਾਈ ਦਾ ਦੁਪੱਟਾ ਹੈ, ਦੁਪੱਟੇ 'ਚ ਲੈਸ ਦਿੱਤੀ ਹੈ। ਇਹ ਗਰਮੀਆਂ ਵਾਸਤੇ ਬਹੁਤ ਹੀ ਪਿਆਰਾ ਸੂਟ ਤਿਆਰ ਹੋਇਆ ਹੈ। ਤੁਸੀਂ ਇਸ ਨੂੰ ਕਿਸੇ ਵੀ ਹੋਰ ਪ੍ਰਿੰਟ 'ਚ, ਜੋ ਜੋ ਤੁਸੀਂ ਸਾਡੇ ਚੈਨਲ ਤੇ ਹੋਰ ਸੂਟਸ ਦੇਖਦੇ ਹੋ, ਕੋਈ matching suits ਹੁੰਦੇ ਆ, ਤੁਸੀਂ ਇਸ ਤਰ੍ਹਾਂ ਤਿਆਰ ਕਰਵਾ ਸਕਦੇ ਹੋ। ਅਸੀਂ ਲੈਸ ਨਾਲ ਔਰ ਐਮਬ੍ਰੋਇਡਰੀ ਨਾਲ ਬਹੁਤ ਸੋਹਣੇ ਸੂਟ ਤਿਆਰ ਕਰਨੇ ਆ। ਇਸ ਦੇ ਨਾਲ ਸਟ੍ਰੇਟ ਸਲਵਾਰ ਹੈ। ਹਾਂਜੀ, ਨੈਕਸਟ ਹੈ ਕਰੇਪ ਦਾ ਹੀ ਸੂਟ ਹੈ, ਪਿੰਕ ਕਲਰ ਦਾ ਬਹੁਤ ਪਿਆਰਾ ਸੂਟ ਹੈ। ਇਸ ਤੇ ਵੀ ਕਲੀਆਂ ਨੇ ਫਰੰਟ 'ਚ, ਬਹੁਤ ਸੋਹਣੀ। ਇਸ ਦੇ ਨਾਲ ਟਾਈ ਐਂਡ ਡਾਈ ਦੀ ਲੈਸ ਲਗਾਈ ਹੈ। ਇਸ ਦੀਆਂ ਸਲੀਵਸ ਨੇ। ਇਸ ਦੇ ਨਾਲ ਬਾਟਮ ਹੈ, ਕਰੇਪ ਦੀ ਬਾਟਮ ਹੈ। ਬਾਟਮ ਤੇ ਬਹੁਤ ਹੀ ਪਿਆਰਾ ਵਰਕ ਹੋਇਆ ਹੈ। ਬਹੁਤ ਸੋਹਣਾ ਗਰਲੀ ਸੂਟ ਤਿਆਰ ਹੋਇਆ ਹੈ। ਇਸ ਦੇ ਨਾਲ ਮਸਲੀਨ ਦਾ ਦੁਪੱਟਾ ਹੈ। ਦੁਪੱਟੇ ਤੇ ਵੀ ਮਲਟੀ ਕਲਰ ਨਾਲ ਫਿਨਿਸ਼ਿੰਗ ਦਿੱਤੀ ਹੈ। ਬਹੁਤ ਸੋਹਣਾ ਗਰਲੀ ਸੂਟ ਤਿਆਰ ਹੋਇਆ ਹੈ। ਤੁਸੀਂ ਬਹੁਤ ਬਾਟਮ ਤੇ ਆਪਣੇ ਕਸਟਮਰ ਦੀ ਚੋਇਸ ਅਨੁਸਾਰ ਹੈ, ਅਗਰ ਤੁਸੀਂ ਛੋਟਾ ਛੋਟਾ ਕੰਮ ਕਰਾਉਣਾ ਚਾਹੁੰਦੇ ਹੋ ਜਾਂ ਹੈਵੀ ਵਰਕ ਕਰਵਾਉਣਾ ਹੈ ਤਾਂ ਕੁਝ ਕਰਵਾ ਸਕਦੇ ਹੋ। ਹਾਂਜੀ, ਨੈਕਸਟ ਹੈ ਜੀ ਜਾਰਜਟ ਦਾ ਸ਼ਰਟ ਹੈ। ਇਸ ਦੇ ਘੇਰੇ ਤੇ ਔਰਗੈਂਜ਼ਾ ਲੈਸ ਹੈ, ਕਲੀਆਂ 'ਚ ਪੈਨਲ ਨੇ। ਇਹ ਇਸ ਦੇ ਸਲੀਵਸ ਤੇ ਲੈਸ ਹੈ। ਇਸ ਤੇ ਫਰੰਟ ਬੈਕ ਬੈਕ ਸਾਈਡ ਵੀ ਕਲੀਆਂ ਦਿੱਤੀਆਂ ਨੇ, ਫਰੰਟ ਬੈਕ ਸਾਰੇ ਕਲੀਆਂ ਨੇ।
ਇਸ ਦੇ ਨਾਲ ਹੈ ਬਾਟਮ ਹੈ। ਇਸ ਦੇ ਨਾਲ ਪਟਿਆਲਾ ਸਲਵਾਰ ਤਿਆਰ ਹੋਈ ਹੈ। ਇਸ ਦੇ ਨਾਲ ਮਸਲੀਨ ਦਾ ਦੁਪੱਟਾ ਹੈ। ਦੁਪੱਟੇ ਤੇ ਵੀ ਲੈਸ ਦਿੱਤੀ ਹੈ। ਇਹਨਾਂ ਚੋਂ ਕੋਈ ਵੀ ਡਿਜ਼ਾਈਨ ਤੁਹਾਨੂੰ ਪਸੰਦ ਆਉਂਦਾ ਹੈ ਤਾਂ ਤੁਸੀਂ ਆਪਣੇ ਚੋਇਸ ਅਨੁਸਾਰ, ਸੇਮ ਪ੍ਰਿੰਟ ਤਾਂ ਮਿਲਦੇ ਨਹੀਂ, ਕਿਸੇ ਹੋਰ ਪ੍ਰਿੰਟ ਜੋ ਵੀ ਤੁਸੀਂ ਸਾਡੇ ਤੋਂ ਚੂਜ਼ ਕਰੋਗੇ ਪ੍ਰਿੰਟ ਤੇ ਆਪਣਾ ਸੂਟ ਤਿਆਰ ਕਰਵਾ ਸਕਦੇ ਹੋ। ਸਾਡੀ ਵੀਡੀਓਜ਼ ਵੇਖਣ ਲਈ thank you. ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਤਾਂ ਕਿ ਆਉਣ ਵਾਲੇ ਸੋਹਣੇ ਸੋਹਣੇ ਸੂਟ ਤੁਹਾਡੇ ਤੱਕ ਪਹੁੰਚ ਸਕਣ। Thank you.